ਵੰਦੇ ਤੋਂ ਜਾਣੇ ਅਣਜਾਣੇ ਵਿੱਚ ਗਲਤੀ ਹੋ ਜਾਵੇ ਉਹਦੀ ਮਾਫੀ ਹੁੰਦੀ ਹੈ ਪਰ ਜਾਣ ਬੁੱਝ ਕੇ ਕੀਤੇ ਗੇ ਗੁਨਾਹ ਕਦੇ ਮਾਫੀਯੋਗ ਨਹੀਂ ਹੁੰਦੇ ਸੁਖਬੀਰ ਸਿੰਘ ਬਾਦਲ ਨੂੰ ਮੁਆਫ ਕਰਨ ਦੀ ਯੋਜਨਾ ਅਕਾਲ ਤਖਤ ਸਾਹਿਬ ਤੋਂ ਬਣਾਈ ਜਾ ਰਹੀ ਹੈ ਉਹਨੂੰ ਜਿੰਨੇ ਵੀ ਦੋਸ਼ ਲੱਗਿਆ ਉਹਦੇ ਵਿੱਚੋਂ ਪਾਕ ਪਵਿੱਤਰ ਸਿੱਧ ਕਰਮ ਦਾ ਯਤਨ ਹੋ ਰਿਹਾ ਇਹਨਾਂ ਨੇ अनेका ਵੱੱਜਰ ਪਾਪ ਕੀਤੇ ਆ ਅਸੀਂ ਵਾਰ-ਵਾਰ ਇਹ ਬੇਨਤੀ ਕਰਦੇ ਹਾਂ ਕਿ ਬਾਦਲ ਪਰਿਵਾਰ ਜਾਂ ਸੁਖਬੀਰ ਬਾਦਲ ਜਾਂ ਇਹਨਾਂ ਦੀ ਸੱਤਾ ਵਿੱਚ ਰਹਿ ਕਰਕੇ ਜਿਨ੍ਹਾਂ ਅਹੁਦੇਦਾਰਾਂ ਨੇ ਸੱਤਾ ਦਾ ਆਨੰਦ ਮਾਣਿਆ ਉਹਨਾਂ ਨੂੰ ਕਦੇ ਵਾਪਸ ਮਾਫ ਨਾ ਕੀਤਾ ਜਾਵੇ ਜੇਕਰ ਤੁਸੀਂ ਮਾਫ ਕੀਤਾ ਤਾਂ ਇਹਨਾਂ ਨੂੰ ਕਦੇ ਵਾਪਸ ਮਾਫ ਨਹੀਂ ਕਰੇਗੀ ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ ਗੁਨਾਹ ਆਪਦੀਆਂ ਵੋਟਾਂ ਖਾਤਰ ਆਪਦੀ ਬਿਮਾਰੇ ਸਰਕਾਰ ਬਣਾਉਣ ਖਾਤਰ ਕੀਤੇ ਐ ਤੇ 300 28 ਸ੍ਰੋਪ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਪ੍ਰਬੰਧ ਦੇ ਵਿੱਚੋਂ ਗਾਇਬ ਹੋ ਜਾਣਾ ਉਹਨਾਂ ਦਾ ਹਜੇ ਤੱਕ ਕੋਈ ਇਨਸਾਫ ਜਾਂ ਉਹਨਾਂ ਦਾ ਪਤਾ ਨਾ ਲੱਗਣਾ ਉਹ ਸਾਰੇ ਕਾਸੇ ਦਾ ਦੋਸ਼ੀ ਸੁਖਵੀਰ ਸਿੰਘ ਬਾਦਲ ਹੈ ਇਹਨਾਂ ਦੀ ਮਾਫੀ ਦੇ ਸਬੰਧ ਵਿੱਚ ਜੇਕਰ ਪੰਜਾਬ ਦੇ ਹਲਾਤ ਵਿੜਦੇ ਅਣਸਥਾਵੀ ਕੋ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਬਾਦਲ ਦਾ ਬਣਾਇਆ ਜਥੇਦਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇਗੀ ਜਿਨ੍ਹਾਂ ਨੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਇੱਕ ਦਿਨ ਦੀ ਸਜ਼ਾ ਨਹੀਂ ਮਿਲੀ ਉਲਟਿਆ ਉਹਨਾਂ ਦਾ ਜਿਹੜਾ ਕੇਸ ਆ ਉਹ ਬਦਲਾ ਕੇ ਕਰਨਾਲ ਭੇਜ ਦਿੱਤਾ ਗਿਆ ਹੁਣ ਵੀ ਜਿਹੜੇ ਬਿਆਦਮੀ ਵਾਲੇ ਕੇਸ ਆ ਉਹਨਾਂ ਦੀ ਉਹਨਾਂ ਨੂੰ ਚੇਂਜ ਕਰਕੇ ਚੰਡੀਗੜ੍ਹ ਭੇਜਿਆ ਜਾ ਰਿਹਾ ਮੇਰੇ ਕਹਿਣ ਤੋਂ ਭਾਵ ਕਿ ਅਜੇਹੀਆਂ ਅਨੇਕਾਂ ਅਵਗਿਆ ਤੇ ਗਲਤੀਆਂ ਕੀਤੀਆਂ ਜਿਹੜੀਆਂ ਮਾਫ਼ ਕਰਨ ਯੋਗ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਸਾਰੇ press ਵਾਲੇ ਸੱਜਣਾਂ ਦਾ ਬਹੁਤ-ਬਹੁਤ ਧੰਨਵਾਦ ਜੋ ਸਾਡੇ ਛੋਟੇ ਜਿਹੇ ਸਰਦੇ ਦੇ ਉੱਤੇ ਤੁਸੀਂ ਇੱਥੇ ਪਹੁੰਚੇ ਆ ਤੇ ਸਾਡੀ ਜਿਹੜੀ ਆਵਾਜ਼ ਹੈ ਉਹ ਸਿੱਖ ਸੰਗਤਾਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਆ ਇਸ ਵਾਸਤੇ ਸਾਰੀ press ਵਾਲੇ ਸੱਜਣਾਂ ਦਾ ਬਹੁਤ-ਬਹੁਤ ਸ਼ੁਕਰਾਨਾ ਤੇ ਧੰਨਵਾਦ ਅੱਜ ਦਾ ਜਿਹੜਾ ਏਜੰਡਾ ਉਹ ਇਹ ਹੈਗਾ ਕਿ ਜਿਹੜਾ ਸੁਖਵੀਰ ਸਿੰਘ ਬਾਦਲ ਨੂੰ ਮਵਾਫ ਕਰਨ ਦੀ ਯੋਜਨਾ ਅਕਾਲ ਤਖਤ ਸਾਹਿਬ ਤੋਂ ਬਣਾਈ ਜਾ ਰਹੀ ਹੈ। ਉਹਨੂੰ ਜਿੰਨੇ ਵੀ ਦੋਸ਼ ਲੱਗਿਆ ਉਹਦੇ ਵਿੱਚੋਂ پاک ਪਵਿੱਤਰ ਸਿੱਧ ਕਰਨ ਦਾ ਯਤਨ ਹੋ ਰਿਹਾ ਹੈ। ਕਿਉਂਕਿ ਅੱਗੇ ਵੀ ਇਸ ਤੋਂ ਪਹਿਲਾਂ ਇਹੋ ਜਿਹੀਆਂ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਗਈਆਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਜਿਵੇਂ ਸੌਦਾ ਸਾਧ ਨੂੰ ਮਾਫ ਕੀਤਾ ਗਿਆ ਸੀ ਤੇ ਬਾਅਦ ਦੇ ਵਿੱਚ ਸੰਗਤਾਂ ਨੇ ਬੜਾ ਜ਼ਬਰਦਸਤ ਵਿਰੋਧ ਕੀਤਾ ਉਹ ਜਿਹੜੀ ਮੁਆਫੀ ਸੀਗੀ ਉਹ ਜਥੇਦਾਰਾਂ ਨੂੰ ਵਾਪਸ ਲੈਣੀ ਪਈ ਤੇ ਜਿਹੜੇ ਸਰਉਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 91 ਲੱਖ ਦੇ ਅਸਥਾਰ ਅਖਬਾਰਾਂ ਦੇ ਵਿੱਚ ਉਸ ਮਾਫੀ ਨੂੰ ਸਹੀ ਸਿੱਧ ਕਰਨ ਵਾਸਤੇ ਦਿੱਤੇ ਗਏ ਸਨ ਉਹ ਜਿਹੜਾ ਪੈਸਾ ਉਹ ਵੀ ਬਰਬਾਦ ਹੋ ਗਿਆ ਪਰ ਜਿਹੜੀ ਮੁਆਫੀ ਦਿੱਤੀ ਸੀ ਉਹ ਜਥੇਦਾਰਾਂ ਨੂੰ ਵਾਪਸ ਲੈਣੀ ਪਈ ਉਹੋ ਜਿਹੇ ਹਾਲਾਤ ਹੀ ਹੁਣ ਜਿਹੜੇ ਬਣਦੇ ਨਜ਼ਰ ਆ ਰਹੇ ਆ ਕਿਉਂਕਿ ਸਖਬੀਰ ਸਿੰਘ ਬਾਦਲ ਤੇ ਉਹਦੇ ਅਕਾਲੀ ਦਲ ਨੂੰ ਲੋਕਾਂ ਨੇ ਮੁਕੰਮਲ ਤੌਰ ਤੇ ਰੱਦ ਕਰ ਦਿੱਤਾ ਸਿੱਖ ਸੰਗਤਾਂ ਨੇ ਰੱਦ ਕਰਨ ਦਾ ਕਾਰਨ ਕੀ ਹੈ ਕਿ ਜਿਹੜੀਆਂ ਮੌਜੂਦਾ ਸਮੇਂ ਦੇ ਵਿੱਚ ਘਟੀਆਂ ਘਟੀਆਂ ਘਟਨਾਵਾਂ ਜਿਨ੍ਹਾਂ ਦੇ ਵਿੱਚ ਬਰਗਾੜੀ ਕਾਂਡ ਸੀਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਕੀਤਾ ਗਿਆ ਉਹਦੇ ਅੰਖ ਖਲਾਰੇ ਗਏ ਉਸ ਤੋਂ ਬਾਅਦ ਉਹਨਾਂ ਦੋਸ਼ੀਆਂ ਦੇ ਖਿਲਾਫ 15 ਮਹੀਨੇ ਸਰਕਾਰ ਚੱਲੀ ਕੋਈ ਕਾਰਵਾਈ ਨਹੀਂ ਹੋਈ ਇਹਰ ਉਸ ਤੋਂ ਬਾਅਦ ਜਿਹੜੀ ਗੋਲੀ ਚਲਾਈ ਗਈ ਕੋਟਕਪੂਰਾ ਚੌਂਕ ਦੇ ਵਿੱਚ ਜਿਹਦੇ ਵਿੱਚ 10 ਵੀ ਮੌਜੂਦ ਸੀ ਸਿੰਘ ਸਾਹਿਬ ਭਾਈ ਅਮਰੀਤ ਸਿੰਘ ਜੀ ਅਜਨਾਲਾ ਤੇ ਹੋਰ ਪੰਥਕ ਜਥੇਬੰਦੀਆਂ ਦੇ ਨੁਮਾਇੰਦੇ ਉੱਥੇ ਹਾਜ਼ਰ ਸੀ ਗੋਲੀ ਚਲਾਈ ਗਈ ਲਾਠੀ ਚਾਰਜ ਕੀਤਾ ਗਿਆ ਉੱਥੇ ਵੀ ਦਸਤਾਰਾਂ ਵੀ ਉਤਾਰੀਆਂ ਗਈਆਂ ਸਿੱਖ ਸੰਗਤਾਂ ਦੀਆਂ ਇਹ ਸਭ ਤੋਂ ਵੱਡਾ ਗੁਨਾਹ ਸੀ ਕਿਉਂਕਿ ਅਸੀਂ ਤਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸਤਗੁਰੂ ਮਹਾਰਾਜ ਜੀ ਦੇ ਅੰਗ ਖਿਲਾਰਿਆ ਉਹਦਾ ਇਨਸਾਫ ਲੈਣ ਵਾਸਤੇ ਜਿਨ੍ਹਾਂ ਦੁਸ਼ਟਾਂ ਨੇ ਇਹ ਕਾਰਵਾਈ ਕੀਤੀ ਉਹਨਾਂ ਨੂੰ ਫੜਾਉਣ ਵਾਸਤੇ ਅਸੀਂ ਉੱਥੇ ਬੈਠੇ ਸੀ ਨਾ ਕਿ ਸਾਡੀ ਕੋਈ ਸਿਆਸੀ ਮੰਗ ਸੀ ਕਿਉਂਕਿ ਇਹ ਧਾਰਮਿਕ ਮੁੱਦਾ ਸੀ ਪਰ ਇਹਨਾਂ ਨੇ ਸਰਸੇ ਵਾਲਿਆਂ ਦੀਆਂ ਵੋਟਾਂ ਦੇ ਲਾਲਚ ਦੇ ਵਿੱਚ ਆ ਕੇ ਸਾਡੇ ਉੱਤੇ ਸਿੱਖ ਸੰਗਤਾਂ ਉੱਤੇ ਲਾਠੀ ਚਾਰਜ ਕੀਤਾ ਇਹ ਬਹੁਤ ਵੱਡਾ ਅਗਨਾਹ ਸੀਗਾ ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਹੀ ਬਾਈਬਲ ਕਲਾ ਗੋਲੀ ਚਲਾਈ ਉਥੇ ਦੋ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਪਰ ਉਹਨਾਂ ਨੂੰ ਸ਼ਹੀਦ ਕਰਕੇ ਕਿਹੜੀ ਪੁਲਿਸ ਨੇ ਸ਼ਹੀਦ ਕੀਤਾ ਉਹਨੂੰ ਅਣਪਛਾਤੀ ਐਲਾਨ ਕਰ ਦਿੱਤਾ ਉਦੋਂ ਪਹਿਲਾਂ ਵੀ ਅਜਿਹੇ ਗੁਨਾਹ ਜਿਹੜੇ ਮੁਆਫ ਨਹੀਂ ਕੀਤੇ ਜਾ ਸਕਦੇ ਇਸੇ ਹੀ ਸੁਖਵੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ 1978 ਦੇ ਵਿੱਚ ਜਿਹੜਾ ਨਿਰੰਗਕਾਰੀ ਕਾਂਡ ਕਰਵਾਇਆ ਕਿਉਂਕਿ ਇਹਨਾਂ ਦੀ ਸਰਕਾਰ ਸੀ ਕਰਵਾਇਆ ਤਾਂ ਨੇ ਅਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲਾਂ ਸੁਚੇਤ ਕੀਤਾ ਸੀਗਾ ਜੱਥੇਦਾਰ ਉਮਰਾਂ ਨੰਗਲ ਨੂੰ ਪਹਿਲਾਂ ਮੰਗ ਪੱਤਰ ਦਿੱਤਾ ਗਿਆ ਸੀ ਕਿ ਆਹ ਘਟਨਾ ਇੱਥੇ ਵਾਪਰ ਜਾਣੀ ਆ ਨਿਰੰਗਕਾਰੀਆਂ ਦੇ ਕੂਟ ਪ੍ਰਚਾਰ ਨੂੰ ਰੋਕਿਆ ਜਾਵੇ ਪਰ ਉਹਨਾਂ ਨੇ ਨਹੀਂ ਰੋਕਿਆ ਉੱਥੇ ਵੀ 13 ਸਿੰਘ ਦਮਦਮੇ ਟਕਸਾਲ ਅਖੰਡ ਕੀਰਤਨੀ ਜੱਥੇ ਦੇ ਸ਼ਹੀਦ ਹੋਏ ਪਰ ਜਿਨ੍ਹਾਂ ਨੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਇੱਕ ਦਿਨ ਦੀ ਸਜ਼ਾ ਨਹੀਂ ਮਿਲੀ ਉਲਟਿਆ ਉਹਨਾਂ ਦਾ ਜਿਹੜਾ ਕੇਸ ਆ ਉਹ ਬਦਲਾ ਕੇ ਤਰਨਾਲ ਭੇਜ ਦਿੱਤਾ ਗਿਆ ਹੁਣ ਵੀ ਜਿਹੜੇ ਬੇਅਦਮੀ ਵਾਲੇ ਕੇਸ ਆ ਉਹਨਾਂ ਦੀ ਉਹਨਾਂ ਨੂੰ ਚੇਂਜ ਕਰਕੇ ਚੰਡੀਗੜ੍ਹ ਭੇਜਿਆ ਜਾ ਰਿਹਾ ਹੈ ਮੇਰੇ ਕਹਿਣ ਤੋਂ ਭਾਵ ਕਿ ਅਜੇਹੀਆਂ ਅਨੇਕਾਂ ਅਵਗਿਆ ਤੇ ਗਲਤੀਆਂ ਕੀਤੀਆਂ ਜਿਹੜੀਆਂ ਮਾਫ਼ ਕਰਨ ਯੋਗ ਨਹੀਂ ਬੰਦੇ ਤੋਂ ਜਾਣੇ ਅਣਜਾਣੇ ਵਿੱਚ ਗਲਤੀ ਹੋ ਜਾਵੇ ਉਹਦੀ ਮਾਫੀ ਹੁੰਦੀ ਹੈ ਪਰ ਜਾਣ ਬੁੱਝ ਕੇ ਕੀਤੇ ਗਏ ਗੁਨਾਹ ਕਦੇ ਮਾਫੀ ਯੋਗ ਨਹੀਂ ਹੁੰਦੇ ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ ਗੁਨਾਹ ਆਪਦੀਆਂ ਵੋਟਾਂ ਖਾਤਰ ਆਪ ਦੀ ਦਮਾਰੇ ਸਰਕਾਰ ਬਣਾਉਣ ਖਾਤਰ ਕੀਤੇ ਆ ਤੇ 328 ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਵਿੱਚ ਉਹ ਗਾਇਬ ਹੋ ਜਾਣੇ ਉਹਨਾਂ ਦਾ ਹਜੇ ਤੱਕ ਕੋਈ ਇਨਸਾਫ ਜਾਂ ਉਹਨਾਂ ਦਾ ਪਤਾ ਨਾ ਲੱਗਣਾ ਉਹ ਸਾਰੇ ਕਾਸੇ ਦਾ ਦੋਸ਼ੀ ਸੁਖਵੀਰ ਸਿੰਘ ਬਾਦਲ ਆ ਇਸ ਕਰਕੇ ਅਸੀਂ ਜਥੇਦਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਮਤ ਉਹ ਗਲਤੀ ਗਿਆਨੀ ਗੁਰਵਜਨ ਸਿੰਘ ਵਾਲੀ ਕਰ ਲਿਆ ਜੋ ਕਿਉਂਕਿ ਗਿਆਨੀ ਗਰਬਚਨ ਸਿੰਘ ਜਥੇਦਾਰ ਮਲ ਸਿੰਘ ਗੁਰਮukh ਸਿੰਘ ਉਹਨਾਂ ਨੇ ਗਲਤੀ ਕੀਤੀ ਸੀਗੀ ਸਰਸੇ ਵਾਲੇ ਨੂੰ ਮੁਆਫ ਕੀਤਾ ਸੀ ਇਹਨਾਂ ਨੇ ਤਾਂ ਕਰਤਾ ਬਾਦਲਾਂ ਦੇ ਦਬਾਅ ਥੱਲੇ ਆ ਕੇ ਪਰ ਦੂਸਰੇ ਪਾਸੇ ਸਿੱਖ ਸੰਗਤਾਂ ਨੇ ਉਹਨਾਂ ਨੂੰ ਆਬ ਨਹੀਂ ਕੀਤਾ ਅਖੀਰੀ ਉਹ ਮਾਫੀ ਹੈ ਜਿਹੜੀ ਰੱਦ ਕਰਨੀ ਪਈ ਅੱਜ ਗਿਆਨੀ ਗਰਬਚਨ ਸਿੰਘ ਹੋਣੀ ਸੰਗਤਾਂ ਦੇ ਵਿੱਚ ਖੜੇ ਹੋ ਕੇ ਕਿਤੇ ਸਟੇਜ ਤੇ ਨਹੀਂ ਬੋਲ ਸਕਦੇ ਅੱਜ ਉਹ ਆਪਣੇ ਘਰੋਂ ਬਿਨਾ ਗੰਡਮੈਨ ਤੋਂ ਨਿਕਲ ਨਹੀਂ ਸਕਦੇ ਅੱਜ ਕਿਸੇ ਸਮਾਗਮ ਦੇ ਵਿੱਚ ਉਹ ਸ਼ਾਮਲ ਨਹੀਂ ਹੋ ਸਕਦੇ ਤੇ ਅਸੀਂ ਮੌਜੂਦਾ ਜਥੇਦਾਰਾਂ ਨੂੰ ਗਿਆਨੀ ਰਗਵੀਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਆਂ ਕਿ ਤੁਹਾਡੀ ਹਾਲਤ ਵੀ ਕਿਤੇ ਗਿਆਨੀ ਗਰਬਚਨ ਸਿੰਘ ਗਿਆਨੀ ਮੱਲ ਸਿੰਘ ਗਿਆਨੀ ਗੁਰਮੁਖ ਸਿੰਘ ਵਾਲੀ ਨਾ ਹੋ ਜੇ ਤੇ ਜੇ ਤੁਸੀਂ ਮਾਫ ਕਰ ਦਿਓਗੇ ਇਹਨਾਂ ਨੂੰ ਨਾ ਪਰ ਸੰਗਤ ਨੇ ਮਾਫ ਨਹੀਂ ਕਰਨੇ ਕਿਉਂਕਿ ਸੰਗਤ ਨੇ ਤਾਂ ਪਹਿਲਾਂ ਸਜ਼ਾ ਦਿੱਤੀ ਆ ਲੋਕ ਸਭਾ ਦਾ ਇਲੈਕਸ਼ਨ ਹੋਇਆ 10 ਸੀਟਾਂ ਦੇ ਉੱਤੇ ਅਕਾਲੀ ਦਲ ਬਾਦਲ ਦੀ ਜਵਾਨਤ ਜਬਤ ਹੋਈ ਹੈ 10 ਸੀਟਾਂ ਦੇ ਤੇ ਦੋ ਕੈਂਡੀਡੇਟ ਆ ਜਿਹੜੇ 5ਵੇਂ ਨੰਬਰ ਤੇ ਆਏ ਆ ਮੇਰੇ ਕਹਿਣ ਤੋਂ ਭਾਵ ਇਹਨਾਂ ਨੂੰ ਮੁਕੰਮਲ ਤੌਰ ਤੇ ਲੋਕਾਂ ਨੇ ਰੱਦ ਕਰਤਾ ਪਰ ਜਥੇਦਾਰ ਜੀ ਤੁਸੀਂ ਇਹ ਜਿਹੜਾ ਪੰਥ ਦਾ ਅਲਮ ਆਪ ਦੇ ਗੱਲ ਦੇ ਵਿੱਚ ਨਾ ਲੈ ਲਿਆ ਜੋ ਨਹੀਂ ਤੁਹਾਡੀ ਹਾਲਤ ਵੀ ਉਹਨਾਂ ਜਥੇਦਾਰਾਂ ਵਰਗੀ ਹੋਵੇਗੀ ਅੱਜ ਦਾ ਸਾਡਾ ਇਹ ਏਜੰਡਾ ਹੈ ਇਹ ਗੱਲ ਅਸੀਂ ਕਹਿਣੀ ਚਾਹੁੰਦੇ ਆ ਅਸੀਂ ਇਹ ਜਥੇਦਾਰਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਸੰਭਲ ਕੇ ਚੱਲਿਓ ਕਿਤੇ ਗਲਤੀ ਨਾ ਕਰ ਲਿਓ ਸੁਖਵੀਰ ਸਿੰਘ ਬਾਦਲ ਨੂੰ ਮੁਆਫ ਨਾ ਕਰ ਦਿਓ ਜੇ ਤੁਹਾਡੀ ਇੱਛਾ ਹੋਵੇ ਜਾਂ ਸੁਖਵੀਰ ਸਿੰਘ ਦੀ ਇੱਛਾ ਹੋਵੇ ਕਿ ਅਕਾਲ ਤਖਤ ਤੋਂ ਮਾਫੀ ਮੰਗ ਕੇ ਸੰਗਤਾਂ ਦੇ ਵਿੱਚ ਅਸੀਂ ਪ੍ਰਵਾਨ ਹੋ ਜਾਾਂਗੇ ਦਮਾਰੇ ਰਾਜ ਗੱਦੀਆਂ ਸੰਭਲਾਂਗੇ ਇਹ ਗੱਲ ਖਾਲਸਾ ਜੀ ਬਿਲਕੁਲ ਨਹੀਂ ਹੋਣੀ ਜੇ ਤੁਸੀਂ ਮਾਫ ਕਰੋਗੇ ਤੁਹਾਡੀ ਹਾਲਤ ਵੀ ਉਹਨਾਂ ਵਰਗੀ ਹੋ ਤੇ ਤਖਤਾਂ ਦੀ ਮਾਨ ਮਰਜ਼ਾਦਾ ਨੂੰ ਢਾਹ ਲਾਉਣ ਦੇ ਦੋਚੀ ਤੁਸੀਂ ਵੀ ਬਰਾਬਰ ਦੇ ਹੋਵੋਗੇ ਇਸ ਕਰਕੇ ਨਾ ਇਹ ਪੰਥ ਦਾ ਲਾਹਮਾ ਲਿਓ ਨਾ ਤਖਤਾਂ ਦੇ ਜਥੇਦਾਰ ਹੁੰਦਿਆਂ ਹੋਇਆਂ ਅਕਾਲ ਤਖਤ ਸਾਹਿਬ ਤੇ ਦੂਜੇ ਤਖਤਾਂ ਦੀ ਮਾਨ ਮਰਜ਼ਾਦਾ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਿਓ ਸੰਗਤਾਂ ਨੇ ਤੁਹਾਨੂੰ ਵੀ ਮਾਫ਼ ਨਹੀਂ ਕਰਨਾ ਦੂਜੀ ਗੱਲਬਾਤ ਪਾਈ ਅਮਰੀਕ ਸਿੰਘ ਜੀ ਆਪ ਜੀ ਦੇ ਨਾਲ ਸਾਂਝੀ ਕਰਨੀ ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਮੈਂ ਪਹਿਲਾਂ মিডিਏ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਪਹੁੰਚਾਉਣ ਦਾ ਸਾਡਾ ਸਹਿਯੋਗ ਕੀਤਾ ਮੈਂ ਸਾਰੇ মিডিਏ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਅੱਜ ਦਾ ਜਿਹੜਾ ਪ੍ਰੋਗਰਾਮ ਆ ਬੀਤੇ ਦਿਨੇ ਬਾਦਲ ਕਮੇਟੀ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਡਰਾਮਾ ਖੇਡਿਆ ਗਿਆ ਹੈ। ਉਹ ਡਰਾਮਾ ਸਿਰਫ ਕੇਵਲ ਤੇ ਕੇਵਲ ਬਾਦਲ ਪਰਿਵਾਰ ਦੀ ਪੁਸ਼ਪਨਾਈ ਜਾਂ ਉਹਦੀ ਸਾਖ ਨੂੰ ਬਹਾਲ ਕਰਾਉਣ ਵਾਸਤੇ ਹੈ। ਮਾਫੀ ਦਾ ਇੱਕ ਡਰਾਮਾ ਖੇਡਿਆ ਗਿਆ ਹੈ। ਗੁਰਮੁਖੋ ਮਾਫੀ ਕਿਸੇ ਗੜਤੀ ਦੀ ਅਣਜਾਣਪੁਣੇ ਵਿੱਚ ਗਲਤੀ ਪੁੱਲ ਹੋ ਜਾਵੇ ਤਾਂ ਉਹਦੀ ਮਾਫੀ ਮਿਲਦੀ ਹੈ। ਪਰ ਵੱੱਜਰ ਪਾਪਾਂ ਦੀ ਕਦੇ ਵਾਸਤੇ ਮਾਫੀ ਨਹੀਂ ਮਿਲਦੀ। ਮਿਸਾਲ ਦੇ ਤੌਰ ਤੇ ਗੰਗੂ ਪਾਪੀ ਨੇ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸ਼ਹੀਦ ਕੀਤਾ ਮਾਫੀ ਉਹਨੇ ਵੀ ਮੰਗੀ ਹੋਣੀ ਆ ਪਰ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨੂੰ ਮਾਫ ਨਹੀਂ ਕੀਤਾ ਸਮੇਂ ਅਨੁਸਾਰ ਇਸੇ ਤਰ੍ਹਾਂ ਗੰਗੂ ਪਾਪੇ ਛੋਟੇ ਸਹਿਬਜ਼ਾਦੇ ਨੂੰ ਫੜਾਉਣ ਤੇ ਸ਼ਹੀਦ ਕਰਾਉਣ ਵਾਲਾ ਮਾਫੀ ਉਹਨੇ ਵੀ ਮੰਗੀ ਹੋਣੀ ਆ ਪਰ ਕੌਮ ਦੇ ਜੱਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨੂੰ ਮਾਫ ਨਹੀਂ ਕੀਤਾ ਇਸੇ ਤਰ੍ਹਾਂ 78 ਦੀ ਵਿਸਾਖੀ ਦਾ ਕਾਂਡ ਵਾਪਰਦਾ ਉਹਦਾ ਜ਼ਿੰਮੇਵਾਰ ਪ੍ਰਕਾਸ਼ ਸਿੰਘ ਵੱਧ ਲਿਆ ਦਮਦਮੀ ਟਕਸਾਲ ਦੇ ਹੋਣਹਾਰ ਵਿਦਿਆਰਥੀ ਭਾਈ ਸ੍ਰਿੰਦਰ ਸਿੰਘ ਸੋਢੀ ਨੂੰ ਸ਼ਹੀਦ ਕਰਨਾ ਇਹਦਾ ਜ਼ਿੰਮੇਵਾਰ ਸ਼੍ਰੋਮਣੀ ਅਕਾਲੀ ਅਦਾਲਤ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਸੇ ਤਰ੍ਹਾਂ ਭਾਈ ਅਮਰੀਕ ਸਿੰਘ ਦਮਦਮੀ ਟਕਸਾਲ ਦੇ ਮੌਜੂਦਾ ਮੱਖੀ ਸੰਤ ਗਿਆਨੀ ਜਰਨੈਲ ਸਿੰਘ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜਨਾਨੀ ਨੂੰ ਪੈਸੇ ਦੇ ਕਰਕੇ ਹਥਿਆਰ ਦੇ ਕਰਕੇ ਉਹਨਾਂ ਨੂੰ ਸ਼ਹੀਦ ਕਰਨ ਦਾ ਪ੍ਰੋਗਰਾਮ ਬਣਾਇਆ ਗਿਆ ਪਰ ਉਹ ਨਾਕਾਮਦਾਰ ਰਹੀ ਉਹਦੇ ਵਿੱਚ ਸਫਲਤਾ ਨਹੀਂ ਮਿਲੀ ਸਮਾਂ ਆਉਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸੇ ਤਰ੍ਹਾਂ ਅਕਾਲੀ ਦਲ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ 36 ਗੁਰਦੁਆਰਿਆਂ ਦੇ ਸਮੇਤ ਟੈਕ ਕਰਾਇਆ ਸਮਾਂ ਬੀਤਣ ਤੇ ਸਮੇਂ-ਸਮੇਂ ਅਨੁਸਾਰ ਇਹਨਾਂ ਨੇ ਸਿੱਖ ਪੰਥ ਦੇ ਉਹਗੇ ਜਿਹੜੇ ਸਿੱਖ ਨਮਾਇੰਦੇ ਸਨ ਉਹਨਾਂ ਨੂੰ ਸ਼ਹੀਦ ਕਰਾਇਆ 2015 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬੁਰਜ ਜਵਾਰ ਸਿੰਘ ਵਾਲੇ ਤੋਂ ਚੋਰੀ ਹੋਇਆ ਸਰਕਾਰ ਕੀ ਦੀ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦੀ ਉਹਦੇ ਵਿੱਚ ਨਾ ਤਾਂ ਤਖਤਾਂ ਦੇ ਜਥੇਦਾਰਾਂ ਨੇ ਕੋਈ ਰੋਲ ਨਿਭਾਇਆ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰੂਲ ਨਿਭਾਇਆ ਇਸੇ ਤਰ੍ਹਾਂ ਜਿਹੜੀ ਮੌਜੂਦਾ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਉਹਨਾਂ ਨੇ ਵੀ ਕੋਈ ਰੋਲ ਨਹੀਂ ਨਿਭਾਇਆ ਸਰਸੇ ਵਾਲੇ ਦੇ ਚੇਲਿਆਂ ਨੇ ਚੈਲੰਜ ਕਰਕੇ ਇਸ ਇਤਿਹਾਰ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਤੇ ਲਾਹ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੇ ਅੰਗ ਪਾੜਨ ਦਾ ਚੈਲੰਜ ਕੀਤਾ ਪਰ ਉਹਨਾਂ ਨੇ ਅੰਗ ਪਾੜ ਕਰਕੇ ਆਪਣੇ ਕੰਮ ਵਿੱਚ ਉਹ ਸਫਲ ਹੋਏ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਕਾਲੀਦਾਸ ਦੀ ਸਰਕਾਰ ਇਹ ਹਰ ਮੁੱਦੇ ਤੇ ਪੰਥਕ ਮੋਰਚਿਆਂ ਤੇ ਫੇਲ ਹੋਈ ਆ ਇਨਸਾਫ਼ ਮੰਗਣ ਵਾਸਤੇ ਕੋਟਕਪੂਰੇ ਚੌਕ ਵਿੱਚ ਧਰਨਾ ਲਾਇਆ ਸਾਡੀ ਇੱਕੋ ਇੱਕ ਮੰਗ ਸੀ ਕਿ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਸਰੂਪ ਚੋਰੀ ਕੀਤੇ ਆ ਅੰਗ ਪਾੜ ਕਰਕੇ ਗੜੀਆਂ 'ਚ ਖਿਲਾਰੇ ਆ ਜਾਂ ਥਾਵਾ ਥਮ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪੋਥੀਆਂ ਗੁਟਕੇ ਸਾਹਿਬਾਂ ਦੀ ਬੇਅਦਬੀ ਹੁੰਦੀ ਆ ਇਹਨੂੰ ਰੋਕਿਆ ਜਾਵੇ ਦੋਸ਼ੀਆਂ ਨੂੰ ਕਾਨੂੰਨ ਦੇ ਕਟਾਰੇ ਵਿੱਚ ਖੜੇ ਕਰਕੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਅਸੀਂ ਸਜ਼ਾ ਮੰਗਦੇ ਸੀ ਕਿ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਈਏ ਪਰ ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਲਾਇਆ ਅਮਰਪੁਰ ਵਿਖੇ 6 ਵਜੇ ਦਾ ਟਾਈਮ ਸੀ 18 ਤੋਂ 20000 ਦੀ ਗਿਣਤੀ ਵਿੱਚ ਸੰਗਤਾਂ ਕੋਟਕਪੁਰੇ ਚੌਕ ਵਿੱਚ ਬੈਠੀਆਂ ਸਨ ਜਪਜੀਤ ਸਿੰਘ ਦਾ ਪਾੜ ਸਪੂਰਣ ਹੋਇਆ ਜਾਬ ਸਾਹਿਬ ਦਾ ਛੇਵਾਂ ਛੰਦ ਹੋਇਆ ਜਦੋਂ ਸੁਖਬੀਰ ਬਾਦਲ ਦੇ ਕਹਿਣ ਤੇ ਸਮੇਤ ਸੈਣੀ ਪੰਜਾਬ ਪੁਲਸ ਦਾ ਡਾਇਰੈਕਟਰ ਸੀ ਉਹਦੇ ਹੁਕਮ ਅਨੁਸਾਰ ਸਾਡੇ ਉੱਪਰ ਗੰਦੇ ਪਾਣੀ ਦੀਆਂ ਬਿਛਾੜਾਂ ਡਾਂਗਾਂ ਦੀ ਮਾਰ ਗੋਲੀਆਂ ਦੀ ਵਰਖਾ ਕੀਤੀ ਗਈ ਜਿਸ ਦੇ ਮੁੱਦੇ ਵਜੋਂ ਦੋ ਸਿੰਘ ਸ਼ਹੀਦ ਹੋ ਗਿਆ ਇਹਨਾਂ ਨੇ अनेका ਵੱੱਜਰ ਪਾਪ ਕੀਤੇ ਆ ਅਸੀਂ ਵਾਰ-ਵਾਰ ਇਹ ਬੇਨਤੀ ਕਰਦੇ ਆ ਕਿ ਬਾਦਲ ਪਰਿਵਾਰ ਜਾਂ ਸੁਖਬੀਰ ਬਾਦਲ ਜਾਂ ਇਹਨਾਂ ਦੀ ਸੱਤਾ ਵਿੱਚ ਰਹਿ ਕਰਕੇ ਜਿਨ੍ਹਾਂ ਅਹੁਦੇਦਾਰਾਂ ਨੇ ਸੱਤਾ ਦਾ ਆਨੰਦ ਮਾਣਿਆ ਉਹਨਾਂ ਨੂੰ ਕਦੇ ਵਾਸਤੇ ਮਾਫ ਨਾ ਕੀਤਾ ਜਾਵੇ ਜੇਕਰ ਤੁਸੀਂ ਮਾਫ ਕੀਤਾ ਕਾਨੂੰਨ ਇਹਨਾਂ ਨੂੰ ਕਦੇ ਵਾਸਤੇ ਮਾਫ ਨਹੀਂ ਕਰੇਗੀ ਇਹਨਾਂ ਦੀ ਮਾਫੀ ਦੇ ਸੰਬੰਧ ਵਿੱਚ ਜੇਕਰ ਪੰਜਾਬ ਦੇ ਹਾਲਾਤ ਵਿੜਦੇ ਆ ਅਣਸਥਾਵੀ ਕੋ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਬਾਦਲ ਦਾ ਬਣਾਇਆ ਜਥੇਦਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇਗੀ ਇਸ ਕਰਕੇ ਅਸੀਂ ਵਾਰ-ਵਾਰ ਬੇਨਤੀ ਕਰਦੇ ਆ ਸੁਖਬੀਰ ਬਾਦਲ ਦੇ ਸਮੇਤ ਉਹਦੇ ਜਿੰਨੇ ਵੀ ਅਹੁਦੇਦਾਰ ਆ ਉਹਨਾਂ ਨੂੰ ਕਿਸੇ ਹਾਲਤ ਵਿੱਚ ਮਾਫ ਨਾ ਕੀਤਾ ਜਾਵੇ ਅੱਜ ਦਾ ਸਾਡਾ ਇਹ ਪ੍ਰੋਗਰਾਮ ਹੈ ਸਾਡੀ ਕੋਈ ਨਿੱਜੀ ਲੜਾਈ ਨਹੀਂ ਇਹ ਪੰਥਕ ਲੜਾਈ ਆ ਜੇਕਰ ਇਹਨਾਂ ਨੇ ਮਾਫ ਕੀਤਾ ਅਸੀਂ ਆਪਣੀ ਆਵਾਜ਼ ਨੂੰ ਇਸੇ ਤਰ੍ਹਾਂ ਬੁਲੰਦ ਕਰਦੇ ਰਵਾਂਗੇ ਜੇਕਰ ਇਹਨਾਂ ਮਾਫੀ ਦਿੱਤੀ ਪੰਜਾਬ ਦੇ ਹਾਲਾਤ ਵਿਗੜਦੇ ਆ ਉਹਦਾ ਜ਼ਿੰਮੇਵਾਰ ਰਗਵੀਰ ਸਿੰਘ ਹੋਵੇਗਾ ਜੋ ਨਫਾ ਨੁਕਸਾਨ ਹੋਵੇਗਾ ਉਹਦਾ ਜ਼ਿੰਮੇਵਾਰ ਰਗਵੀਰ ਸਿੰਘ ਹੋਵੇਗਾ ਸਾਡਾ ਅੱਜ ਦਾ ਇਹ ਪ੍ਰੋਗਰਾਮ ਹੈ ਫ੍ਰੈਂਡਲੀ ਮੈਚ ਕਲਿੰਗਲ ਦੇ ਵਿੱਚ ਨਹੀਂ ਜੀ ਫ੍ਰੈਂਡਲੀ ਮੈਚ ਨਹੀਂ ਉਹ ਇਹਨਾਂ ਦੇ ਕਰਿੰਦੇ ਆ ਕਰਿੰਦਾ ਕਦੇ ਆਪਣੇ ਮਾਲਕ ਦਾ ਹੁਕਮ ਮੋੜ ਨਹੀਂ ਸਕਦਾ ਬਾਦਲ ਕਈ ਕਹਿ ਜਾਂਦੇ ਬਾਦਲ ਦੀ ਜੇਬ ਵਿੱਚੋਂ ਨਿਕਲਦੇ ਆ ਨਹੀਂ ਬਾਦਲ ਦੀ ਜੇਬ ਵਿੱਚੋਂ ਨਹੀਂ ਉਹ ਬਾਦਲ ਪਰਿਵਾਰ ਦੀ ਬਗਲ ਵਿੱਚੋਂ ਨਿਕਲਦੇ ਆ ਉਹਨਾਂ ਦੇ ਉਲਟੋ ਕਿਸੇ ਤਰ੍ਹਾਂ ਫੈਸਲਾ ਨਹੀਂ ਲੈ ਸਕਦੇ ਪਰ ਜੇ ਉਹਨਾਂ ਦੇ ਹੱਕ ਵਿੱਚ ਕੋਈ ਫੈਸਲਾ ਲਿਆ ਇਹ ਦਾ ਖਮਿਆਜਾ ਰਗਵੀਰ ਸਿੰਘ ਨੂੰ ਜ਼ਰੂਰ ਭੁਗਤਣਾ ਪਵੇਗਾ। ਇਸ ਸਕ੍ਰਿਪਟ ਤਿਆਰ ਹੈ ਜਿਹੜੀ ਤੁਹਾਡੀ ਪਿਆਰ ਹੈਗੀ ਹੈ ਤੇ ਪਾਤਰ ਭੁੱਤੇ ਜਾ ਰਹੇ ਨੇ ਤੁਹਾਨੂੰ ਲੱਗਦਾ। ਹਾਂਜੀ। ਸਕ੍ਰਿਪਟ ਤਿਆਰ ਪਹਿਲਾਂ ਕੱਲੀ ਗਈ ਹੈ ਮਾਮੀ ਨੂੰ ਲੈ ਕੇ। ਅਗੇ ਦੀ ਕਹਾਣੀ ਪਹਿਲਾਂ ਤਿਆਰ ਕਰਨ ਲਈ ਗਈ ਹੈ ਕਿਉਂਕਿ ਪਸਿਰਫ ਪਾਤਰਾਂ ਤੋਂ ਆਪਣਾ ਰੋਲ ਅਦਾ ਕਰਨ ਦੀ ਇਹ ਇੱਕ ਡਰਾਮਾਬਾਜ਼ੀ ਹੈ ਜੀ ਡਰਾਮਾਬਾਜ਼ੀ ਕਦੇ ਵਾਸਤੇ ਸੱਚ ਨਹੀਂ ਹੁੰਦੀ ਤੇ ਇਹਨੂੰ ਕਾਮਯਾਬੀ ਕਦੇ ਨਹੀਂ ਮਿਲਦੀ ਹੁੰਦੀ ਜਿਹੜਾ ਸੁਝਾਵਾ ਜੇਕਰ ਮੰਨ ਲਾ ਸੁਝਾਵਾ ਲਗਾਉਂਦੇ ਇਹਨਾਂ ਨੇ ਸਖਤ ਸੁਝਾਵਾ ਖਾਲਸਾ ਸਰਪਤ ਇਹਨਾਂ ਨੂੰ ਲਗਾ ਦਿੱਤੇ ਜਾਂਦੀਆਂ ਨੇ ਅੰਤ ਕਰਵਾਤਾ ਸਰ ਜੇ ਮਨਜ਼ੂਰ ਹੋਏਗਾ ਨਹੀਂ ਉਹ ਗਲਤੀ ਦੀ ਸਜ਼ਾ ਹੁੰਦੀ ਆ ਪਰ ਵੱੱਜਰ ਪਾਪਾਂ ਦੀ ਸਜ਼ਾ ਕਦੇ ਨਹੀਂ ਹੁੰਦੀ ਮੈਂ ਵਾਰ-ਵਾਰ ਬੇਨਤੀ ਕਰਦਾ ਕਿ ਇਹਨਾਂ ਨੇ ਵੱੱਜਰ ਪਾਪ ਕੀਤੇ ਆ ਵੱਜਰ ਪਾਪਾਂ ਦੀ ਕਦੇ ਵਾਸਤੇ ਮਾਫੀ ਤਖਤਾਂ ਤੋਂ ਜਥੇਦਾਰ ਨਹੀਂ ਦੇ ਸਕਦੇ। ਅਕਾਲ ਤਖਤ ਸਾਹਿਬ ਕੋਲ ਤਾਂ ਰਖਾਇਆ ਕਰਾ ਸੁਤਾ ਜਾ ਸਕਦਾ। ਚੱਕੀ ਹੋਈ ਸਹਾਈ ਖਾ ਦੇ। ਨਹੀਂ ਜੀ ਉਹਨਾਂ ਨੂੰ ਮਾਫੀ ਦਾ ਕਿਤੇ ਉਹਨਾਂ ਦੀ ਮਾਫੀ ਬਣਦੀ ਨਹੀਂ। ਹਾਂ ਸ਼ਰਧਾਲੂ ਤੌਰ ਤੇ ਉਹ ਆ ਸਕਦੇ ਆ ਅਕਾਲ ਤਖਤ ਸਾਹਿਬ ਤੇ ਆ ਸਕਦੇ ਆ ਹਰਿਮੰਦਰ ਸਾਹਿਬ ਆ ਸਕਦੇ ਆ ਆਉਣ ਤੋਂ ਕੋਈ ਮਨਾਈ ਨਹੀਂ। ਪਰ ਮਾਫੀ ਦੇਣ ਤੇ ਮਨਾਈ ਆ ਮਾਫੀ ਬੱਜਰ ਪਾਪਾਂ ਦੀ ਕਦੇ ਵਾਸਤੇ ਕਿਸੇ ਨੂੰ ਨਹੀਂ ਮਿਲਦੀ ਬੜਾ ਬੰਨ ਲੈਂਦੇ ਨੇ ਕਹਿੰਦੇ ਸਾਨੂੰ ਲਾ ਦੋ ਸਜਾਜੋ ਮੱਠੀ ਲਾ ਦੋ ਦਾਨ ਮਾਤੋ ਫੋਟਾ ਮਾਤੋ ਖੂਲੀ ਚਾਰ ਤੋਂ ਫੇਰ ਕੀ ਹੋ ਸਮਾਂ ਆਪਣੇ ਸਮੇਂ ਅਨਸਾਰ ਕਦੇ ਚੰਦੂ ਤੇ ਗੰਗੂ ਨੇ ਵੀ ਮਾਫੀ ਮੰਗੀ ਹੋਣੀ ਆ ਇਸੇ ਤਰ੍ਹਾਂ ਹੋਰ ਵੀ ਗੁਨਾਹ ਜਿਨ੍ਹਾਂ ਨੇ ਬੱਜਰ ਪਾਪ ਕੀਤੇ ਉਹਨਾਂ ਨੇ ਮਾਫੀ ਮੰਗੀ ਹੋਣੀ ਆ ਮੈਂ ਵਾਰ-ਵਾਰ ਆਪ ਜੀ ਨੂੰ ਬੇਨਤੀ ਕਰਦਾ ਕਿ ਜਿਹੜੇ ਵੱੱਜਰ ਪਾਪ ਹੁੰਦੇ ਆ ਇਹਨਾਂ ਦੀ ਮਾਫੀ ਕਦੇ ਵਾਸਤੇ ਨਹੀਂ ਮਿਲਦੀ। ਪੰਥ ਵਿੱਚੋਂ ਖਾਰਜ ਕਰਨਾ ਚਾਹੀਦਾ ਨਾ ਜਿਹੜੇ ਜਿਹੜੇ ਪਰਾਇਆ ਇਹਨਾਂ ਨੂੰ ਪੰਥ ਕੋਲ ਲੰਮੇ ਕਰ ਦੇਣਾ ਚਾਹੀਦਾ ਨਾ ਉਹਨਾਂ ਨੂੰ ਤੇ ਕਾਮ ਨੇ ਬੜੇ ਲੰਮੇ ਸਮੇਂ ਤੋਂ ਪੰਥ ਵਿੱਚੋਂ ਖਾਰਜ ਕੀਤਾ ਤੇ ਖਾਰਜ ਹੈ ਆ ਖਾਰਜ ਕੀਤੇ ਤਾਂ ਇਹ ਖਾਰਜ ਕੀ ਕਰਨਗੇ? ਪਰ ਬਾਕੀ ਤੁਹਾਡਾ ਲੱਗਦਾ ਸੁਖਬੀ ਸਿੰਘ ਬਾਦੂ ਦੇ ਸਵਾਲ 'ਚ ਪਰਿਆ ਤਾਂ ਉਹ ਲੱਗਦਾ ਕਿ ਉਹ ਮਿਲਿਆ ਹੋ ਸਕਦਾ ਜਾਂ ਫਿਰ ਵੱਖਰਾ ਤੁਹਾਡਾ ਬਣਾਉਂ। ਇਹਨਿੰਗੇ ਉਹ ਸਿਰਫ ਡਰਾਮਾ ਖੇਡਦੇ ਆ ਉਹ ਇਹਨਾਂ ਦੀ ਕਰਿੰਦੇ ਆ ਉਹ ਬਾਗੀ ਨਹੀਂਗੇ ਉਹ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਂਦੇ ਆ ਹੈ ਇਹਨਾਂ ਦੀ ਡਰਾਮਾ ਬਾਜੀ ਆ ਜੀ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਵੱਲੋਂ ਲਫਾਫਾ ਬੰਦ ਕਾਫੀ ਨੰਮਾ ਮੰਗਿਆ ਗਿਆ ਦਿੱਤਾ ਗਿਆ ਮਾਫੀ ਨਾਮ ਦਾ ਲਫਾਫਾ ਬੰਦ ਦਿੱਤਾ ਗਿਆ ਤਾਂ ਉਹ ਮੰਗਦਾ ਕੋਈ ਸਰਫਰ ਫ੍ਰੈਂਟ ਆਏ। ਵੇਖੋ ਜੀ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਮਾਫੀ ਬੰਦ ਲਫਾਫਾ ਨਿੰਗਾ ਉਹ ਉਹਨਾਂ ਨੇ ਆਪਣੇ ਕਰਿੰਦੇ ਨੂੰ ਹੁਕਮ ਕੀਤਾ ਪਰ ਉਹ ਹੁਕਮ ਤੋਂ ਬਾਜ਼ ਆਵੇ ਜੇਕਰ ਬਾਜ਼ ਨਾ ਆਇਆ ਜਿਹੜੇ ਪੰਛ ਦੇ ਹਾਲਾਤ ਵਿਗੜਦੇ ਆ ਪੰਜਾਬ ਦੇ ਹਾਲਾਤ ਵਿਗੜਦੇ ਆ ਉਹਦਾ ਜ਼ਿੰਮੇਵਾਰ ਸੁਖਬੀਰ ਬਾਦਰ ਤੇ ਰਗਵੀਰ ਸਿੰਘ ਹੋਵੇਗਾ। ਪਰ ਤੁਸੀਂ ਉਹਨਾਂ ਨੂੰ ਜੱਜਦਾਰ ਮੰਨਦੇ ਨਾ? ਕਾਗਜ਼ਾਤਾਂ ਦੇ ਜੱਜਦਾਰ ਨਹੀਂ। ਨਹੀਂ ਨਹੀਂ ਅਸੀਂ ਨਹੀਂ ਮੰਨਦੇ ਜਿਉਂ ਬਾਦਲ ਦੇ ਬਣਾਏ ਜੱਜਦਾਰ ਤਾਂ ਉਹਨਾਂ ਦੇ ਕੋਲੇ ਆਉਂਦੇ ਅਸੀਂ ਤੈਨੂੰ ਕੋਲੇ ਜਾਂਦੇ ਹੀ ਨਹੀਂ। ਜਿੱਦਾਂ ਬਾਦਲਾਂ ਨੂੰ ਲੁਕਾ ਦਿੱਤਾ ਇਹਨਾਂ ਨੂੰ ਲੁਕਾ ਦੇ ਕਿ ਸੰਗਤ ਵੀਰਾਂ ਤੋਂ ਉਤਾਰ ਦੇ ਘੋਲਦੇ। ਉਹ ਮਾਫੀ ਦੇ ਨਹੀਂ ਉਤਾਰੇ ਆਈ ਮਾਫੀ ਚਾਹੁੰਦੇ ਆ। ਪਰ ਉਹ ਲੋਕ ਦੁੱਬਦਾ ਵੀ ਸੰਗਤ ਦੁੱਬਦਾ ਵਿੱਚ ਪਾਊਗੀ ਨਾ? ਅਸੀਂ ਕਹਿ ਦ ਸਕਦੇ ਹਾਂ ਕਿ ਇਹਨੂੰ ਮਾਫੀ ਨਾ ਦਿੱਤੀ ਜਾਵੇ, ਦੁਬਦਾ ਦਾ ਸ਼ਿਕਾਰ ਲੋਕਾਂ ਨੂੰ ਨਾ ਬਣਾਇਆ ਜਾਵੇ। ਜੇ ਆਪ ਵੀ ਦੇਜੇਗੀ ਜਾਨੀਆ ਫੋੜੇ ਵੀ ਕੀਤਾ ਜਾਏਗਾ। ਫਿਰ ਜਿਹੜੇ ਕੌਮ ਦੇ ਹਾਲਾਤ ਹੈ ਉਹ ਵਿਗੜਨਗੇ, ਉਹਦਾ ਜ਼ਿੰਮੇਵਾਰ ਬਾਦਲ ਪਰਿਵਾਰ ਦੇ ਰਗਵੀਰ ਸਿੰਘ ਹੋਵੇਗਾ। ਪਰ ਕੁਝ ਵੀ ਜੱਥੇ ਵਧੀਆਂ ਕਾਲੀਗਰ ਨੂੰ ਚੋਣ ਦੀ ਗੱਲ ਕਰ ਰਹੀਆਂ, ਕੁਝ ਵੀ ਜੱਥੇ ਵਧੀਆਂ ਕਾਲੀਗਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀਆਂ, ਫਿਰ ਕਾਲੀਦਲ ਨੂੰ ਬਚਾਇਆ ਕਿੱਦਾਂ ਜਾਵੇਗਾ ਜੀ? ਕੌਣ ਉੱਠੇਗਾ ਕਾਲੀਦਲ ਨੂੰ ਬਚਾਉਣ? ਇਹ ਕਾਲੀਦਲ ਨੂੰ ਬਚਾਉਣ ਵਾਸਤੇ ਪੰਥ ਦੀ ਜ਼ਿੰਮੇਵਾਰੀ ਆ। ਪੰਥ ਤੋਂ ਬੇਨਾ ਨਾ ਤਾਂ ਕੋਈ ਬਚਾ ਸਕਦਾ ਤੇ ਨਾ ਕਿਸੇ ਨੂੰ ਬਚਾਉਣ ਦੇ ਵਿੱਚ ਕਿਸੇ ਦੀ ਹਿੰਮਤ ਹੀ ਆ। ਜਿੱਤਰਾ ਦਾ ਖਾਲਸਾ ਦਾ ਨਵਾਂ ਤੌਰ ਦੇ ਤੇ ਘੱਟ ਹੀ ਚੜਾਵੇ ਪੱਧਰ ਕਰਾ ਕਿਸਤਰਾ ਦਾ ਖਾਲਸਾ ਤੇ ਅੱਗੇ ਹੋਰ ਕਦਮ ਕਰੇਗੀ। ਤੁਸੀਂ ਕੀ ਕਹੋਗੇ ਜੀ? ਵੇਖੋ 2015 ਨੂੰ ਇਕੱਠਾ ਹੋਇਆ ਸੀ। ਦੀ ਬਾਅਦ ਚ ਬਗਰੇ ਨੇ ਹੋਣ ਦੇ ਕਾਰਨ ਪੰਥ ਕਿੱਥੇ ਚੱਲਦਾ। ਉਹਨਾਂ ਦੀ ਜ਼ਿੰਮੇਵਾਰੀਆਂ ਵੀ ਮੇਰੇ ਬਾਅਦ ਚ ਉੱਚੀ ਹਟ ਗਈ। ਇਹ ਮੇਰਾ ਸਵਾਲ ਨਹੀਂਗਾ ਜਿਹੜੇ ਜ਼ਿੰਮੇਵਾਰੀਆਂ ਤੋਂ ਭੱਜੇ ਉਹਨਾਂ ਨੂੰ ਕਹੋ ਮੈਂ ਤੇ ਜਿਉਂਦਾ ਤਿਉਂ ਪੰਥ ਵਿੱਚ ਵਿਤਰਨਾ ਆਪਣੀ ਡਿਊਟੀ ਨਿਭਾਉਣਾ ਹੈ। ਜਿਹੜੇ ਜ਼ਿੰਮੇਵਾਰੀਆਂ ਤੋਂ ਭੱਜੇ ਸਵਾਲ ਉਹਨਾਂ ਦੇ ਉੱਪਰ ਕਰੋ ਨਾ ਕਿ ਮੇਰੇ ਉੱਤੇ ਤੁਸੀਂ ਕਰੋ। ਅਲੱਗ-ਅਲੱਗ ਤੜੇ ਬੰਦੀਆਂ ਚ ਬੰਦੀਆਂ ਜਥੇਬੰਦੀਆਂ ਕੀ ਐ ਇਸ ਮਸਲੇ ਤੇ ਇਕੱਠੀਆਂ ਹੋਣ। ਜਥੇਬੰਦੀਆਂ ਦੀ ਕੋਈ ਅਲੱਗਤਾ ਨਹੀਂ ਕਿ ਨਾ ਕੋ ਵੱਖਰੇਵੇਂ ਆ ਇਹ ਆਪ ਨੂੰ ਵੇਖਣ ਵਾਸਤੇ ਜਾਂ ਜਿਹੜੇ ਲੋਕ ਨਿੱਜੀ ਹਿੱਤਾਂ ਵਾਸਤੇ ਕਿਸੇ ਦੀ ਪਨਾਹਦਾਰੀ ਕਰਦੇ ਆ ਉਹ ਵੱਖਰੇ ਆ ਉਹ ਗੁਰੂ ਨਾਨਕ ਸਾਹਿਬ ਦੇ ਟਾਈਮ ਤੇ ਵੱਖਰੇ ਸੀ ਦੂਜੇ ਪਾਸ਼ਾ ਦੇ ਟਾਈਮ ਤੇ ਛੇਵੇਂ ਪਾਸ਼ਾ ਦੇ ਸ਼ੁਰੂ ਤੋਂ ਲੈ ਕੇ ਕਰਕੇ ਜਿੱਦੇ ਕੋਈ ਨਿੱਜੀ ਹਿੱਤ ਹੁੰਦੇ ਆ ਉਹ ਕਦੇ ਵਾਸਤੇ ਕਿਸੇ ਦੀ ਨਾਲ ਰਲਦਾ ਨਹੀਂ ਨਾ ਪੰਥ ਦੇ ਹਿੱਤ ਵਾਸਤੇ ਪਹਿਲਾਂ ਸੀ ਤੇ ਨਾ ਹੋਣੀ ਤੇ ਨਾ ਆਉਣ ਵਾਲੇ ਸਮੇਂ ਵਿੱਚ ਹੀ ਉਹਨਾਂ ਨੇ ਆਉਣਾ। ਅੱਜ ਸਮਾਂ ਸੀ ਕਿ ਕਦੇ ਮਹਾਰਾਜਾ ਰਣਜੀਤ ਸਿੰਘ ਵੀ ਆਗੇ ਸੀ ਤੇ ਕੋਲਡ ਜਨਰਲ ਉਹਨੂੰ ਬੁਲਾਤੀ ਗਈ ਸੀ ਤੇ ਕੌਮ ਨੇ ਉਹਨਾਂ ਨੂੰ ਮਾਫ ਕਰਤਾ ਸੀ। ਕੀ ਲੱਗਦਾ ਹੁਣ ਮਾਫੀ ਕਿੱਥੇ ਨਹੀਂ ਜਾ ਸਕਦਾ? ਉਹਦੀ ਭੁੱਲ ਸੀ ਬੱਜਰ ਪਾਪ ਨਹੀਂ ਸੀ। ਭੁੱਲ ਦੀ ਮਾਫੀ ਹੁੰਦੀ ਹੈ ਬੱਜਰ ਪਾਪਾਂ ਦੀ ਮਾਫੀ ਨਹੀਂ ਹੁੰਦੀ। ਬੱਜਰ ਪਾਪ ਤਾਂ ਬਥੇਰੇ ਕੀਤੇ ਨੇ ਲੰਗਾ ਵਰਗੇ ਨੇ ਵੀ ਕੀਤੇ ਨੇ ਉਹਨਾਂ ਵੀ ਮਾਰੀਆਂ ਹੋ ਗਈਆਂ ਨੇ। ਨਹੀਂ ਨਹੀਂ ਨਹੀਂ। ਇਹ ਵੱੱਜਰ ਗਲਤੀ ਆ ਇੱਕ ਵੱੱਜਰ ਪਾਪ ਹੁੰਦਾ ਵੱੱਜਰ ਪਾਪ ਉਹਨੂੰ ਕਹਿੰਦੇ ਆ ਜਿਵੇਂ ਪੰਜਵੇਂ ਪਾਛੇ ਦੀ ਸ਼ੀਤ ਹੋਈ ਇਹਨਾਂ ਦੇ ਰਾਜ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਆ ਗੁਰਬਾਣੀ ਦੀ ਬੇਅਦਬੀ ਹੋਈ ਆ ਇਸ ਕਰਕੇ ਇਹ ਵੱੱਜਰ ਪਾਪ ਵੱਖਰਾ ਵਿਸ਼ਾ ਤੇ ਵੱੱਜਰ ਗਲਤੀ ਇੱਕ ਵੱਖਰਾ ਵਿਸ਼ਾ ਆ ਪ੍ਰਧਾਨ ਮੰਤਰੀ ਨਵੰਬਰ ਦੇ ਜਿਹੜਾ ਤਾਂ ਪਰਪੋਜ਼ਿੰਗ ਸੋਚੀ ਸੀ ਤੁਸੀਂ ਕਹਿੰਦੇ ਇਹ ਇਨਸਾਫ ਨਹੀਂ ਹੈਗਾ ਤੇ ਸਾਫ ਜਿਹੜਾ ਆਪਾਂ ਆਮ ਆਮੇ ਪਾਰਟੂਲਣਾ ਉਹ ਕਿਤੇ ਤੱਕ ਰਹਿ ਗਿਆ ਜੀ ਨਹੀਂ ਜੀ ਅਸੀਂ ਨਹੀਂ ਸੀ ਮਿਲੇ ਉਹਨਾਂ ਨੇ ਸਾਨੂੰ ਸੱਦਿਆ ਸੀ ਬਰਗਾੜੀ ਜਿਹੜਾ ਮਸਲਾ ਸੀ ਉਹਦੀ ਰਿਪੋਰਟ ਦੇਣ ਵਾਸਤੇ ਉਹਨਾਂ ਨੇ ਸੱਦਿਆ ਸੀ ਅਸੀਂ ਆਪਣੇ ਆਪ ਨਹੀਂ ਸੀ ਗਏ ਸਰਕਾਰ ਤੋਂ ਹੋਣੀ ਹੈ ਆਪਣੀ ਨਹੀਂ ਨਹੀਂ ਹੋਰ ਰਿਪੋਰਟਸਾਨੂੰ ਦਿੱਤੀ ਸੀ ਪਰ ਉਹਦੇ ਉੱਤੇ ਅਸੀਂ ਸੰਤੁਸ਼ਟ ਨਹੀਂ ਹਾਂ ਉਹਦੇ ਵਿੱਚ ਬਹੁਤ ਜ਼ਿਆਦੀਆਂ ਕਮੀਆਂ ਸਰਕਾਰ ਦੇ ਵਿੱਚ ਵੀ ਹੋਈਆਂ ਜੂਨ ਸਾਹਿਬ ਦੀਆਂ ਬੇਦਗੀਆਂ ਵੀ ਹੋ ਰਹੀਆਂ ਨਹੀਂ ਲੱਗਦਾ ਤੁਹਾਨੂੰ ਪਤਾ ਇਹ ਸਰਕਾਰ ਜਾਂ ਕਾਹਦੀ ਸਰਕਾਰ ਹੋਣੀ ਨਹੀਂ ਜਿਹੜੀ ਵੱੱਜਰ ਗਲਤੀ ਦੀ ਮਾਫੀ ਹੈ ਨਾ ਉਹ ਸ਼ੁਰੂਆਤ ਜਿਹੜੀ ਆ ਉਹ ਬਾਦਲ ਸਰਕਾਰ ਦੇ ਰਾਜ ਵਿੱਚ ਹੋਈ ਆ ਕੈਪਟਨ ਦੇ ਰਾਜ ਵਿੱਚ ਵੀ ਹੋਈ ਆ ਇਸੇ ਤਰ੍ਹਾਂ ਭਗਮੰਤਮਾਨ ਦੇ ਰਾਜ ਵਿੱਚ ਵੀ ਹੋਈ ਆ ਉਹਨਾਂ ਨੇ ਮਾਫੀ ਦਾ ਕਦੇ ਜ਼ਿਕਰ ਹੀ ਨਹੀਂ ਕੀਤਾ ਆਪਾਂ ਨੂੰ ਮਾਫੀ ਦੇ ਵਿੱਚ ਲਿਆ ਨਹੀਂ ਨਾ ਸਕਦੇ ਜੋ ਮਾਫੀ ਦਾ ਜ਼ਿਕਰ ਕਰਨਗੇ ਸਾਨੂੰ ਮਾਫ ਕੀਤਾ ਜਾਵੇ ਅਸੀਂ ਇਸੇ ਤਰ੍ਹਾਂ ਉਹਨਾਂ ਦਾ ਵੀ ਮੁੱਦਾ ਖੜਾ ਕਰਾਂਗੇ ਪਰ ਕੈਪਟਨ ਨੇ ਤੇ ਮੰਨੇ ਹੋ ਗਿਆ ਸੀ ਕਿ ਆਪਾਂ ਜਿਹੜੇ ਉਹਨਾਂ ਵੇਚਦੇ ਆਂ ਕੱਟੀਆਂ ਆਪਾਂ ਇਹਨਾਂ ਨੂੰ ਫੜਾਂਗੇ ਫੜ ਨਹੀਂ ਸਕੇ ਪਰ ਜੇ ਉਹਨਾਂ ਫੜਿਆ ਨਹੀਂ ਤੇ ਉਹਦਾ ਹਸ਼ਰ ਕੀ ਹੋ ਜਾਊਗਾ ਉਹ ਤੁਹਾਨੂੰ ਪਤਾ ਨਾ ਜਲੰਧ ਤੇ ਜੁਮਨੀ ਚੋਣ ਚ 55000 ਪਰ ਕੈਪਟਨ ਨਹੀਂ ਨਾ ਜਿੱਤੇ ਆ ਕਾਂਗਰਸ ਜਿੱਤੀ ਆ ਕਾਂਗਰਸ ਨੂੰ ਵੋਟਾਂ ਪਾਉਣੀਆਂ ਵੀ ਸਾਡੀ ਬੇਕੂਫੀ ਆ ਮੈਂ ਕਹ ਦੋ ਕਿ ਨਾ ਵੀ ਲੋਕਾਂ ਨੇ ਚੰਗਾ ਕੰਮ ਕੀਤਾ ਸਾਹਿਬ ਫਰੀਦਕੋਟ ਤੋਂ ਐਮਪੀ ਨੇ ਸਰ ਵੀ ਸੀ ਖਾਸਾ ਕਿ ਪੰਜਾਬ ਵਿੱਚ ਕ ਪੰਜਾਬ ਨੂੰ ਬਚਾਉਣ ਵਾਸਤੇ ਨਵੀਂ ਪਾਰਟੀ ਦਾ ਗਠਨ ਕਰਨਾ ਚਾਹੀਦਾ ਉਹ ਗੱਲ ਕਰਨੀ ਗੱਲ ਕਰਨਾ ਹੈ ਬਚਾਉਣ ਕਰਨੀ ਚਾਹੀਦੀ ਆ ਪਾਰਟੀ ਦਾ ਆਕਾਲੀ ਦਲ ਬਣਾਉਣਾ ਚਾਹੀਦਾ ਨਹੀਂ ਨਵੀਂ ਪਾਰਟੀ ਦਾ ਗਠਨ ਨਹੀਂ ਹੋਣਾ ਚਾਹੀਦਾ ਜਿਹੜਾ ਸਾਡਾ ਵੱਡ ਪਰਖਿਆਂ ਨੇ ਕੁਰਬਾਨੀਆਂ ਦੇ ਕਰਕੇ ਅਕਾਲੀ ਦਾਲ ਸਰਜੀਤ ਕੀਤਾ ਉਹਨੂੰ ਦੁਬਾਰਾ ਸਰਜੀਤ ਕਰਨ ਦੀ ਜਰੂਰਤ ਹੈ ਨਵੀਂ ਪਾਰਟੀ ਦੀ ਕੋਈ ਜਰੂਰਤ ਨਹੀਂ ਤੁਸੀਂ ਸੁਲਤਾਨਗੀ ਲਈ ਤੇ ਕਬਲ ਕਰੋਗੇ ਕਿ ਤੁਸੀਂ ਉਸ ਸਿਆਸਤ ਦਾ ਹਿੱਸਾ ਬਣਦੇ ਹੋ ਤੁਹਾਨੂੰ ਸੁਲਤਾਨਗੀ ਦੇ ਲਈ ਉਹ ਫਰਮੈਲਦੀ ਹੈ ਤੁਹਾਨੂੰ ਪ੍ਰਧਾਨਗੀ ਵੀ ਚੁਣਿਆ ਜਾਣਾ ਹੈ ਤੁਸੀਂ ਹਿੱਸਾ ਦਾ ਹਿੱਸਾ ਬਣਦੇ ਹੋ ਦੀ ਇਹ ਪੰਥ ਦਾ ਮਸਲਾ ਮੇਰਾ ਇਕੱਲੇ ਦਾ ਨਹੀਂ ਇਹ ਪੰਥ ਦਾ ਮਸਲਾ ਹੈ ਪੰਥ ਕਿਹਨੂੰ ਅੱਗੇ ਲਿਆਉਂਦਾ ਹੈ ਪੰਥ ਦਾ ਮਸਲਾ ਇੱਕ ਜਥੇਬੰਦੀ ਦਾ ਇੱਕ ਇਨਸਾਨ ਦਾ ਨਹੀਂ ਬੰਦਾਲਾ ਸਾਹਿਬ ਭਾਈ ਅਮਰਤਪਾਲ ਜੀ ਜਿਹੜੀ ਦੇ ਭਾਈ ਬਸਤੇ ਜਿੱਥੇ ਬੰਦਿਆਂ ਕੀ ਕਰਦੇ ਆ ਉਹਦੇ ਭਾਈ ਬਸਤੇ ਸਿੱਖ ਜਿੱਥੇ ਬੰਦਿਆਂ ਕੀ ਕਰਦੇ ਆ ਇਹ ਉਹਨਾਂ ਨੂੰ ਪਤਾ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਇੱਕ ਸਟ੍ਰੋਮ ਨੇ ਕਮੇਟੀ ਦੇ 90 ਲੱਖ ਰੁਪਏ ਕਿਉਂ ਆ ਰਹੇ ਨੇ ਇਹ ਕੰਮ ਕਰਦੇ ਆ ਇਹ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਬਾਬਾ ਰੇਸ਼ਮ ਸਿੰਘ ਨੇ ਬੜਾ ਇਹਦਾ ਖੁਲਾਸਾ ਕੀਤਾ ਜੀ ਬਾਬੂ ਨੇ ਕਿਹਾ ਜਿਹੜੇ ਜਥੇਦਾਰ ਨੇ ਇਹ ਸਭੀ ਚੇਟੀ ਤੇ ਖਾਲੀਦਾਂ ਦੇ ਵਿੜੇ ਕਰੰਦੇ ਨੇ ਵਰਤਕਾਲ ਸਾਡੇ ਆਪਜੀ ਸੁਬੇ ਦੇ ਜਿਹੜੇ ਅਵਾਦੀ ਜਥੇਦਾਰ ਉਹ ਕੌਮ ਨੂੰ ਦਿੱਤੇ ਸੀ ਕਿ ਜੋ ਵੀ ਇਕੱਠੇ ਨਹੀਂਗੇ ਜਿਹੇ ਪਲੇਟਫਾਰਮ ਤੇ ਨਹੀਂਗੇ ਸੰਗਤ ਨਰਾਜ਼ ਹੋਈ ਆ ਇਹ ਜਾ ਕੇ ਉਹਨਾਂ ਨੂੰ ਪੁੱਛੋ ਨਾ ਵੀ ਤੁਸੀਂ ਕਿਉਂ ਆਪਣੇ ਘਰੇ ਬੈਠੇ ਮੈਂ ਤਾਂ ਪੰਥ ਵਿੱਚ ਸੀ ਹਾਂ ਤੇ ਮਰਦੇ ਤੱਕ ਵੀ ਪੰਥ ਵਿੱਚ ਹੀ ਰਹੂੰਗਾ ਇਹਨਾਂ ਤੇ ਸੋਨਾਂ ਦੇ ਸਵਾਲ ਕਰੋ ਤਾਂ ਮੇਰੇ ਤੇ ਨਹੀਂ ਮੈਨੂੰ ਜਿਹੜੀ ਸੇਵਾ ਕੌਮ ਨੇ ਲਾਇੀ ਸੀ ਮੈਂ ਬਾਖੂ ਵੀ ਨਿਭਾਉਣਾ ਉਹਦੇ ਤੋਂ ਮੈਂ ਭੱਜਿਆ ਨਹੀਂ ਤੇ ਨਾ ਮੈਂ ਭੱਜਿਆ ਸੇਵਾ ਲਕਿਸ ਕੋਈ ਹਾਂ ਜੀ ਉਹ ਆਪਾਂ ਉਹਦੀ ਸੇਵਾ ਮੈਂ ਨਿਭਾਈ ਜਾਣਾ ਜਿੰਨੀ ਕਿ ਮੇਰੇ ਵਿੱਚ ਪਹੁੰਚਿਆ ਆ ਉਹ ਹੀ ਸੇਵਾ ਅਸੀਂ ਨਿਭਾ ਰਹੇ ਆ ਭਾਈ ਜੀ ਆ ਸੇਵਾ ਉਹ ਹੀ ਨਿਭਾ ਰਹੇ ਆ ਇਹ ਜਿੰਮੇਵਾਰੀ ਹੈ ਤਾਂ ਹੀ ਅਸੀਂ ਆ ਬੈਠੇ ਇੱਕ ਤੁਸੀਂ ਸਵਾਲ ਕੀਤਾ ਸੀਗਾ ਵੀ ਬਿਆਦਵੀਆਂ ਕਾਂਗਰਸ ਮੌਕੇ ਵੀ ਹੋਈਆਂ ਇਹ ਬਿਲਕੁਲ ਸੱਚ ਹੈ ਪਰ ਕਾਂਗਰਸ ਨੂੰ ਤਾਂ 1947 ਤੋਂ ਬਾਅਦ ਅਸੀਂ ਆਪਣਾ ਦੁਸ਼ਮਣ ਮੰਨਦੇ ਆ ਤੇ ਦੂਸਰੇ ਪਾਸੇ ਅਕਾਲੀ ਦਲ ਨੇ ਪੰਥ ਦੇ ਨਾਂ ਤੇ ਸਾਡੇ ਕੋਲ ਵੋਟਾਂ ਲਈਆਂ ਅਸੀਂ ਅਕਾਲੀ ਦਲ ਦੀ ਸਪੋਰਟ ਕਰਦੇ ਰਹੇ ਆ ਇਹਨਾਂ ਇਹਨਾਂ ਨੇ ਭਲੇਖਾ ਪਾ ਛੱਡਿਆ ਕਿ ਪੰਥ ਦੇ ਵਾਰਸ ਅਸੀਂ ਆਂ ਇਸ ਕਰਕੇ ਜਦੋਂ ਪੰਥਕ ਬੰਦਾ ਗਲਤੀ ਕਰਦਾ ਗੁੱਸਾ ਉਹ ਤੇ ਹੁੰਦਾ ਜਿਹੜਾ ਕੋਈ ਆਪਣੇ ਪਰਿਵਾਰ ਦਾ ਮੈਂਬਰ ਗਲਤੀ ਕਰਦਾ ਸਭ ਤੋਂ ਵੱਧ ਗੁੱਸਾ ਉਹਨਾਂ ਤੇ ਹੁੰਦਾ ਕਾਂਗਰਸ ਤਾਂ ਸਾਡੀ ਦੁਸ਼ਮਣ ਹੈ ਉਹਨਾਂ ਤਾਂ ਅਸੀਂ ਦੁਸ਼ਮਣ ਮੰਨਦੇ ਆ ਉਹਦੇ ਵਿੱਚ ਤਾਂ ਸਭ ਤੋਂ ਵੱਧ ਸੇਕਾ ਕਾਂਗਰਸ ਨੂੰ ਪੰਜਾਬੀਆਂ ਦੇਤੀਆਂ ਫਿਰ ਫਿਰ ਮੂਰਖਤਾ ਹੀ ਆ ਆਪਾਂ ਤਾਂ ਇਸ ਗੱਲ ਦੇ ਆਪਦੀ ਤੇ ਖੜੇ ਆ ਅਸੀਂ ਤਾਂ ਕਾਂਗਰਸ ਨੂੰ ਵੋਟ ਨਹੀਂ ਪਾਵਾਂਗੇ ਹਾਂਜੀ ਠੀਕ ਹੈ ਜੀ